ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ ਪਿੰਡ ਲਾਲਿਆਣਾ ਤੋਂ। ਲਾਲਿਆਣਾ ਪਿੰਡ ਨੂੰ ਦੋਸਤੋ ਤਹਿਸੀਲ ਪੈਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਪੈਂਦਾ ਬਠਿੰਡਾ। ਤੇ ਨੇੜ ਦੇ ਪਿੰਡਾਂ ਦੀ ਜੀ ਆਪਾਂ ਗੱਲ ਕਰ ਲਈਏ, ਇੱਕ ਸਾਈਡ ਤੇ ਕਮਾਲੂ, ਦੂਜੀ ਸਾਈਡ ਤੇ ਜੱਜਲ, ਮਾਹੀ ਨੰਗਲ ਤੇ ਬੰਗੀਆਂ, ਇਹ ਇਹਦੇ ਕੋਲੋਂ ਕੋਲ ਦੇ ਪਿੰਡ ਹੈ। ਤਲਵੰਡੀ ਸਾਬੋ ਤਕਰੀਬਨ ਇੱਥੋਂ ਅੱਠ ਨੌਂ ਅੱਠ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਜਿਸ ਘਰ ਦੇ ਵਿੱਚੋਂ ਦੋਸਤੋ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਰਹੇ ਆ ਨਾ, ਬਾਈ ਨਾ ਚੰਗੇ ਪਸ਼ੂ ਰੱਖਣ ਦਾ ਸ਼ੌਕੀਨ ਹੈਗਾ। ਸਾਹਮਣੇ ਨਾ ਚੰਗੀ ਬਰੀਡ ਆ ਬਾਈ ਕੋਲੇ, ਘਰ ਦੀਆਂ ਝੋਟੀਆਂ ਤਿਆਰ ਕੀਤੀਆਂ ਗਈਆਂ, ਸਾਹਮਣੇ ਗਾਵਾਂ ਖੜੀਆਂ ਆ ਵੀ ਆਪਦੇ ਘਰ ਦੀਆਂ। ਤੇ ਇਹਨਾਂ ਦੇ ਵਿੱਚੋਂ ਆਹ ਚੰਗੀ ਮੱਝ ਹੈ, ਚੰਗੇ ਦੁੱਧ ਤੇ ਚੱਲ ਰਹੀ ਹੈ, ਵਿਕਾਊ ਹੈ। ਤੇ ਨਾਲ ਇਧਰਲੇ ਪਾਸੇ ਬਾਈ ਕੋਲੇ ਬੱਕਰੀਆਂ ਵੀ ਰੱਖੀਆਂ ਹੋਈਆਂ। ਡਿਟੇਲ ਆਪਾਂ ਇਹਦੀ ਸਾਰੀ ਦੋਸਤੋ ਲੈ ਲਾਂਗੇ। ਜਿਹੜੇ ਵੀ ਭਰਾ ਨੂੰ ਇਸ ਮੱਝ ਦੀ ਇਹ ਮੱਝ ਚੰਗੀ ਲੱਗੀ, ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ ਬਾਈ ਦਾ, ਤੁਸੀਂ ਕਾਲ ਕਰ ਲਿਓ, ਆਪਾਂ ਸਾਰੀ ਡਿਟੇਲ ਲੈ ਲਾਂਗੇ, ਤੁਹਾਨੂੰ ਤੋਰ ਕੇ ਅੱਗੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸੋ ਬਾਈ ਆਪਣਾ।
ਸਤਿ ਸ਼੍ਰੀ ਅਕਾਲ। ਆਪਣਾ ਨਾਮ ਬਲਵਿੰਦਰ ਸਿੰਘ ਆ ਬਾਈ, ਉਹ ਮਾਣਾ ਕਹਿੰਦੇ ਪਿੰਡ 'ਚ, ਲਾਲਿਆਣਾ ਪਿੰਡ।
ਅੱਛਾ, ਲਾਲਿਆਣਾ ਪਿੰਡ ਹੈ। ਨੰਬਰ ਬਾਈ, ਮੋਬਾਈਲ ਨੰਬਰ ਬੋਲਿਓ।
ਆਪਣਾ ਬਿਆਸੀ ਅੱਠ ਉਣਾਨਵੇਂ ਤੇਤੀ ਜ਼ੀਰੋ ਅਠਾਨਵੇਂ
ਹਾਂਜੀ, ਬਿਆਸੀ ਅੱਠ ਸੌ ਉਣਾਨਵੇਂ ਤੇਤੀ ਜ਼ੀਰੋ ਅਠਾਨਵੇਂ।
ਤੇਤੀ ਜ਼ੀਰੋ ਅਠਾਨਵੇਂ।
ਕਿੰਨਵਾਂ ਸੂਆ ਬਾਈ ਮੱਝ ਇਹ?
ਇਹ ਪੰਜਵਾਂ ਸੂਆ ਵੀਰੇ ਹੁਣ।
ਪੰਜਵਾਂ ਸੂਆ ਹੁਣ ਸੂਈ ਹੈ?
ਹਾਂਜੀ।
ਅੱਛਾ, ਕਹਿ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਦਿਨ ਹੋ ਗਏ।
ਮਗਰ ਬੱਚਾ ਕੀ ਹੈ?
ਮਗਰ ਕੱਟਾ।
ਮਗਰ ਇਹਦੇ ਕੱਟਾ, ਉਹ ਖੜਾ ਦੋਸਤੋ ਸਾਹਮਣੇ ਕੱਟਾ। ਤੇ ਬਾਈ ਹੁਣ ਇਹਦੇ ਦੁੱਧ ਕਿੰਨਾ ਕੁ ਇਹਦੇ ਥੱਲੇ ਤਿਆਰ ਹੈ?
ਹੁਣ ਇਸ ਟਾਈਮ ਤਾਂ ਸਤਾਰਾਂ ਲੀਟਰ ਤਿਆਰ ਹੈ, ਉਹ ਬਾਈ ਲੀਟਰ ਦੁੱਧ ਦੇ ਦਿੰਦੀ ਹੈ।
ਮਤਲਬ ਤੁਸੀਂ ਬਾਈ ਲੀਟਰ ਪਿਛਲੇ ਆਪ ਤੁਹਾਡੇ ਘਰ ਦੀ ਮੱਝ ਹੈ ਇਹ?
ਆਪਾਂ ਕੱਢਿਆ ਹੋਇਆ ਚੌਥੇ ਆਪਣੇ ਘਰ ਦੀ ਮੱਝ ਹੈ।
ਅੱਛਾ, ਵੀ ਹੁਣ ਦਸਾਂ ਦਿਨਾਂ ਦੀ ਸੂਈ ਥੱਲੇ ਸਤਾਰਾਂ ਕਿਲੋ ਕੋਈ ਮਰਜ਼ੀ ਚੋਗ ਲੇ।
ਹੁਣ ਵੀ ਚੋ ਕੇ ਦੇਖ ਸਕਦਾ ਬੰਦਾ ਜਿਹੜਾ ਮਰਜ਼ੀ।
ਅੱਛਾ, ਜਦੋਂ ਮਰਜ਼ੀ ਅਗਲਾ ਕੋਈ ਚੋਲੇ।
ਹਾਂਜੀ ਹਾਂਜੀ।
ਅੱਛਾ, ਤੋਰਿਓ ਬਾਈ ਇਹਨੂੰ। ਦੋਸਤੋ ਦਸ ਦਿਨਾਂ ਦੀ ਸੂਈ ਥੱਲੇ ਸਤਾਰਾਂ ਕਿਲੋ ਦੁੱਧ ਤਿਆਰ ਹੈ, ਕੋਈ ਮਰਜ਼ੀ ਭਰਾ ਦੋ ਟਾਈਮ ਚਾਰ ਟਾਈਮ ਜਦੋਂ ਮਰਜ਼ੀ ਚੋ ਲਿਓ। ਪੰਜਵਾਂ ਸੂਆ ਇਹ ਸੂਈ ਵੀ ਮੱਝ ਹੈਗੀ ਤੇ ਮਗਰ ਇਹਦੇ ਆ ਕੱਟਾ ਹੈਗਾ ਆ ਸੀਗਾ। ਵੱਡੇ ਢਾਂਚੇ ਦੀ ਮੱਝ ਹੈ, ਖੁੱਲੀ ਡੁੱਲੀ ਮੱਝ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹ ਹੈ। ਵਜਨ ਪੱਖੋਂ ਪੂਰੀ ਭਾਰੀ ਮੱਝ ਹੈਗੀ ਆਹ। ਤੁਸੀਂ ਦੇਖ ਲਿਓ ਹਵਾਨਾ, ਤੁਰਦੀ ਦੇਖ ਲਿਓ ਮੱਝ ਨੂੰ। ਇੱਕ ਬਾਈ ਇਹਦੇ ਆਹ ਦੱਸਿਓ ਉਰਲੇ ਪਾਸੇ ਜਿਹੜਾ ਉਹ ਹੈਗਾ।
ਇਹ ਥਣ ਦੇ ਉੱਤੇ ਥਣ ਆ ਬਾਈ, ਪੰਜਾਂ 'ਚ ਦੁੱਧ ਆਉਂਦਾ।
ਅੱਛਾ, ਥਣ ਦੇ ਨਾਲ ਇੱਕ ਥਣ ਹੈ, ਪੰਜੇ ਥਣਾਂ 'ਚ ਦੁੱਧ ਦਿੰਦੀ ਹੈ।
ਹਾਂ, ਪੰਜੇ ਦੁੱਧ ਹੁੰਦੀ ਹੈ, ਬਾਲਟੀ ਚੋਂ ਸਹੀ ਪੈਂਦਾ।
ਅੱਛਾ, ਪੂਰੀ ਨਾ ਉਹ ਮੱਝ ਨਾ ਪੂਰੀ ਭਾਰੀ ਮੱਝ ਹੈਗੀ। ਤੁਸੀਂ ਆਹ ਦੇਖਿਓ, ਆਹ ਕਟਰੂ ਖੜਾ, ਮੈਂ ਤੁਹਾਨੂੰ ਦਿਖਾਉਣਾ ਹਵਾਨਾ, ਪਹਿਲਾਂ ਧਿਆਨ ਨਾਲ ਦੇਖ ਲਿਓ ਇਹਦਾ। ਆਹ ਦੇਖਿਓ, ਇੱਕ ਕੇਰਾਂ ਹੋਰ ਤੋਰਦੀ ਬਾਈ ਮਾੜਾ ਨਾ, ਆਪਾਂ ਸਵਾਰ ਕੇ ਤੋਰ ਕੇ ਇਧਰਲੇ ਪਾਸੇ ਨਾ ਤੁਹਾਨੂੰ ਮੈਂ ਦਿਖਾਉਣਾ ਹੈਗਾ ਹਵਾਨਾ। ਦੇਖੋ, ਆਹ ਦੇਖਿਓ, ਥਣ ਥਣ ਸਮਾਰ ਕੇ ਦੇਖ ਲਿਓ। ਤੇ ਪਿੱਠ ਪੁੜਾ ਪੂਰਾ ਮਤਲਬ ਚੌੜਾ ਹੈ ਮੱਝ ਦਾ, ਪੂਰੇ ਵਜਨ ਵਾਲੇ ਪਾਸਿਓਂ ਖੁੱਲੀ ਡੁੱਲੀ ਮੱਝ ਪੂਰੀ ਹੈਗੀ। ਊਂ ਕਿਸੇ ਵੀ ਮਤਲਬ ਪਾਸਿਓਂ ਆਪਾਂ ਕਹਿੰਦੇ ਤਥਾ ਹੈ ਨਹੀਂ ਮੱਝ ਦੇ ਵਿੱਚ।
ਆਹ ਦੇਖੋ, ਤੁਸੀਂ ਨਾ ਸਮਾਰ ਕੇ ਧਿਆਨ ਨਾਲ ਜੱਜ ਕਰ ਲਿਓ। ਹ- ਮਗਰਲੇ ਪਾਸੇ ਤੁਹਾਨੂੰ ਆਹ ਹਵਾਨਾ ਧਿਆਨ ਨਾਲ ਦਿਖਾਉਣਾ, ਕਿਉਂਕਿ ਕਈ ਵਾਰੀ ਨਾ ਭਰਾ ਦੂਰੋਂ ਨੇੜੋਂ ਆ ਜਾਂਦਾ ਹੁੰਦਾ ਤੇ ਕੋਸ਼ਿਸ਼ ਰਹਿੰਦੀ ਹੈ ਵੀ ਹਰੇਕ ਐਂਗਲ ਤੋਂ ਤੁਹਾਨੂੰ ਜਾਨਵਰ ਨੂੰ ਦਿਖਾ ਦਈਏ। ਬੰਨ੍ਹ ਦੇ ਬਾਈ ਉਹਨੂੰ। ਆਹ ਸੀਗਾ ਇਹਦਾ ਕੱਟਾ। ਆਹ ਦੇਖੋ, ਧਿਆਨ ਨਾਲ ਦੇਖ ਲਿਓ, ਕਿਉਂਕਿ ਕਟਰੂ ਦਾ ਮੱਝ ਕਰਦੀ ਵੀ ਚੰਗਾ ਹੈਗੀ ਤੇ ਬੇਲ ਵੀ ਪੂਰੀ ਲੰਮੀ ਹੈ ਮੱਝ ਦੀ। ਆਹ ਦੇਖੋ ਬਾਈ, ਇਹਦਾ ਰੇਟ ਆ
ਰੇਟ ਫੋਨ ਤੇ ਕਰ।
ਫੋਨ ਤੇ। ਦੋਸਤੋ, ਰੇਟ ਇਹਦਾ ਫੋਨ ਤੇ ਰਹਿ ਜਾਣਾ ਹੈ। ਤੇ ਲਾਲੇਆਣਾ ਪਿੰਡ ਹੈ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਹੈ। ਤੇ ਜਿਹੜਾ ਥਣ ਦੇ ਉੱਤੇ ਸਾਈਡ ਤੇ ਥਣ ਹੈ, ਮੈਂ ਤੁਹਾਨੂੰ ਉਹ ਵੀ ਦਿਖਾ ਦੇਣਾ। ਆਹ ਦੇਖੋ, ਅਗਲਾ ਥਣ ਹੈ ਕਬੈਣੀ ਵਾਲਾ ਇਹ, ਤੇ ਦੋਨੇ ਥਣਾਂ ਦੇ ਵਿੱਚੋਂ ਦੋਸਤੋ ਧਾਰਾਂ ਆਉਂਦੀਆਂ। ਊਂ ਬਈ ਚੋਣ ਚੂਣ ਦੀ ਵਧੀਆ ਹੈਗੀ?
ਪੂਰੀ ਪੋਲੀ, ਮਿੰਟੋ ਮਿੰਟੀ ਧਾਰ ਨਿਕਲਦੀ ਹੈ।
ਅੱਛਾ, ਤੇ ਦੁੱਧ ਊਂ ਬਰਾਬਰ ਆ ਸਾਰੇ ਥਣਾਂ ਚੋਂ?
ਦੁੱਧ ਬਰਾਬਰ।
ਅੱਛਾ, ਦੁੱਧ ਦੋਸਤੋ ਸਾਰੇ ਥਣਾਂ ਚੋਂ ਬਰਾਬਰ ਹੈ, ਪੋਲੀ ਮੱਝ ਹੈਗੀ ਤੇ ਮਿੰਟੋ ਮਿੰਟੀ ਬਾਈ ਕਹਿੰਦਾ ਚੋਈ ਜਾਂਦੀ ਹੈ।
ਮੂਰਲੇ ਮੂਰਲੇ ਉ- ਉਰਲੇ ਥਣ ਦੇ ਨਾਲ ਹੀ ਬਰਾਬਰੀ ਦੁੱਧ ਨਿਕਲਦਾ।
ਅੱਛਾ, ਦੋਨੇ ਅਮ- ਅਗਲੇ ਦੋਨਾਂ ਦਾ?
ਹਾਂ, ਦੋਨੇ ਅਗਲੇ ਚੋਣੇ ਬਰਾਬਰ ਨਿਕਲਦਾ।
ਅੱਛਾ, ਅਗਲੇ ਦੋਨਾਂ ਥਣਾਂ ਦਾ ਬਰਾਬਰ ਦੁੱਧ ਹੈ, ਠੀਕ ਹੈ। ਤੇ ਜੇ ਕਿਸੇ ਭਰਾ ਨੇ ਕੋਈ ਬਰੀਡ ਤੇ ਕੰਮ ਕਰਨਾ ਹੈ ਤਾਂ ਚੰਗੀ, ਮਤਲਬ ਇਹਦੀਆਂ ਝੋਟੀ ਦਿਖਾਉਣਾ ਤੁਹਾਨੂੰ ਮੈਂ। ਆਹ ਨਾ ਆਹ ਝੋਟੀ ਜਿਹੜੀ ਆਹ ਬਾਈ ਦੀ?
ਪਰਲੀ ਪਰਲੀ।
ਅੱਛਾ, ਆਹ ਝੋਟੀ ਹੈ ਇਹਦੀ। ਆਹ ਝੋਟੀ ਇਸ ਉਸੇ ਮੱਝ ਦੀ ਆ ਗਈ। ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ ਹੈ। ਤੇ ਬਾਕੀ ਨਾ ਚੰਗੀਆਂ ਝੋਟੀਆਂ ਬਾਈ ਨਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਚੰਗੇ ਪਸ਼ੂ ਰੱਖਣ ਦਾ ਸ਼ੌਕੀਨ ਹੈਗਾ ਤੇ ਬੱਕਰੀਆਂ ਬੁੱਕਰੀਆਂ ਵੀ ਰੱਖੀਆਂ ਬਾਈ ਨੇ। ਆ ਦੇਖੋ, ਕਿਉਂਕਿ ਤੇ ਆਹ ਉਹ ਮੱਝ ਆ ਗਈ ਜਿਹੜੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਹੈ। ਤੇ ਨੰਬਰ ਸਕਰੀਨ ਤੇ ਆ ਬਾਈ ਦਾ, ਫੋਨ ਕਰ ਲਿਓ ਜਿਹੜੇ ਭਰਾਵਾਂ ਨੂੰ ਇਸ ਮੱਝ ਪਸੰਦ ਲੱਗੀ, ਤੇ ਜਿਹੜਾ ਚੰਗੇ ਪੈਸੇ ਇਨਵੈਸਟ ਕਰ ਸਕਦਾ ਭਰਾ, ਉਹ ਬਾਈ ਨੂੰ ਕਾਲ ਕਰ ਲਿਓ। ਸੋ ਚੰਗੀ ਲੱਗੀ ਵੀਡੀਓ ਦੋਸਤੋ, ਸ਼ੇਅਰ ਕਰ ਦਿਓ, ਤੇ ਜੇ ਕਿਸੇ ਭਰਾ ਨੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤੇ ਮੇਰਾ ਨੰਬਰ ਅਠਾਨਵੇਂ ਪੰਜ ਅਠਵੰਜਾ ਇਕਾਹਠ ਜ਼ੀਰੋ ਬਿਆਸੀ ਹੈ, ਕੰਟੈਕਟ ਕਰ ਸਕਦੇ ਹੋ। ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।